अस्सलाम वालेकुम जी।
ਸਲਾਮ ਅਲੈਕੁਮ, ਸਲਾਮ ਅਲੈਕੁਮ, ਕੀ ਹਾਲ ਹੈ?
वालेकुम सलाम, क्या हाल चाल है? ठीक हो?
ਬੜੀ ਕਿਰਪਾ ਤੁਹਾਡੀ, ਬੜੀ ਵਧੀਆ।
और सेहत तबीयत ठीक है? माँ जी ठीक नो?
ਬਿਲਕੁਲ ਚੜ੍ਹਦੀ ਕਲਾ।
अपनी सेहत तबीयत, ਨਿੱਕਾ ਸਿੱਧੂ ਠੀਕ ਹੈ?
ਬਿਲਕੁਲ ਬਿਲਕੁਲ ਠੀਕ ਹੈ, ਓਕੇ ਠੀਕ।
ਓ ਮਾਸ਼ਾਅੱਲਾ ਮਾਸ਼ਾਅੱਲਾ।
ਮਾਸ਼ਾਅੱਲਾ, ਮਾਸ਼ਾਅੱਲਾ, ਮਾਸ਼ਾਅੱਲਾ। ਇਹ ਨਿੱਕਾ ਸਿੱਧੂ ਹੈ।
ਅੱਛਾ, ਇਹ ਨਿੱਕਾ ਸਿੱਧੂ, ਇਹ ਮੇਰੇ ਭਤਰੀਏ ਨਾਲ ਗੱਲ ਕਰੋ। ਖਾਂ ਜੀ, ਮਾਸ਼ਾਅੱਲਾ, ਇਹ ਗੱਲ।
ਅਸਲਾਮ ਵਾਲੇਕੁਮ ਬਾਪੂ ਜੀ।
ਸਲਾਮ ਅਲੈਕੁਮ। ਮੈਂ ਪਰਸੋਂ ਤੈਨੂੰ ਰੋਂਦੇ ਹੋਏ ਨੂੰ ਦੇਖਿਆ, ਮੈਨੂੰ ਬਹੁਤ ਮੈਂ ਮਿਸ ਕੀਤਾ। ਮੈਂ ਕਿਹਾ ਯਾਰ ਜਵਾਕ ਤੰਗ ਹੋਈ ਜਾਂਦਾ, ਫੋਨ ਕਰੀਏ।
ਬਾਪੂ ਜੀ, ਯਕੀਨ ਕਰੋ, ਮੈਂ ਡੇਢ ਸਾਲ ਤੋਂ ਕੋਸ਼ਿਸ਼ ਕਰ ਰਿਹਾ ਮੇਰੀ ਤੁਹਾਡੇ ਨਾਲ ਗੱਲ ਹੋਵੇ, ਮੈਂ ਬਾਪੂ ਜੀ ਨਾਲ ਗੱਲ ਕਰਾਂ, ਮਾਂ ਜੀ ਨਾਲ ਗੱਲ ਕਰਾਂ। ਮੈਂ ਵੀਡੀਓ ਬੜੀਆਂ ਪਾਈਆਂ ਨੇ, ਯਕੀਨ ਕਰੋ, ਬੜੀਆਂ ਵੀਡੀਓ ਪਾਈਆਂ ਟਿਕਟੋਕ ਤੇ, ਇੰਸਟਾਗ੍ਰਾਮ ਤੇ।
ਮੈਂ ਵੇਖੀ ਸੀ ਕੱਲ ਤੁਹਾਡੀ।
ਬਾਪੂ ਜੀ, ਯਕੀਨ ਕਰੋ, ਗੱਲ ਹੋਈ ਹੈ ਨਾ ਤੁਹਾਡੇ ਨਾਲ, ਯਕੀਨ ਕਰੋ ਮੈਂ ਦੁਨੀਆ ਤੇ ਆ ਗਿਆ, ਮੈਨੂੰ ਇੰਜ ਲੱਗਦਾ ਹੈ। ਮੈਨੂੰ ਯਕੀਨ ਨਹੀਂ ਹੋ ਰਿਹਾ ਮੈਂ ਤੁਹਾਡਾ ਗੱਲ ਕਰ ਰਿਹਾ। ਮੈਂ ਬੜਾ ਪਿਆਰ ਕਰਨਾ ਤੁਹਾਡੇ ਨਾਲ।
Thank you, thank you ਤੁਹਾਡਾ ਪਿਆਰ ਦੇਣ ਲਈ।
ਓਕੇ ਜੀ ਬਲਕੌਰ ਸਿੰਘ ਸਾਹਿਬ, ਮਿਹਰਬਾਨੀ, ਸ਼ੁਕਰੀਆ।
ਠੀਕ ਹੈ ਬਾਪੂ ਜੀ।
ਪੁੱਤਰਾ, ਹੁਣ ਖੁਸ਼ ਹੈ? ਆਪਣੇ ਪੂਰੀ ਦੁਨੀਆ ਵਿੱਚ ਰਾਬਤੇ ਨੂੰ। ਹੁਣ ਸਿੱਧੂ ਦੀ ਬੇਬੇ ਤੇ ਬਾਪੂ ਪਾਕਿਸਤਾਨ ਜਦੋਂ ਆਉਣਾ ਨਾ, ਉਦੋਂ ਤੇਰੀ ਮੁਲਾਕਾਤ ਕਰਾਣੀ ਹੈ ਸਪੈਸ਼ਲ। ਤੇਰਾ ਉਹਨਾਂ ਨਾਲ ਆਖਿਆ ਮਿਲਣਾ ਮੈਂ, ਉਹਨਾਂ ਦਾ ਆਪਣੇ ਕੋਲ ਖਾਣਾ ਮੈਂ
ਆਈ ਲਵ you ਚਾਚੂ।
ਓ ਜਿਹੜਾ ਹੌਕਿਆਂ ਵਿੱਚ ਹੀ ਸੱਜਣ ਮੁੱਕ ਜਾਏ।